ਕਿਹੜਾ ਕੀ ਨਾਮ ਤੁਹਾਡਾ ਤੇ ਤੁਸੀਂ ਕਿਸ ਜਥੇਬੰਦੀ ਨਾਲ ਸੰਬੰਧ ਕਰਦੇ ਹੋ ਜੀ ਮੈਂ ਮੰਗਤ ਵਜੀਦਪੁਰ ਕ੍ਰਾਂਤੀ ਕਰੇ ਕਿਸਾਨ ਜੋ ਉਹਨਾਂ ਦੇ ਰੱਖੀ ਹੈ ਬਰਾਤਪੁਰ ਦੇ ਕੰਮ ਕਰਦੇ ਆਂ ਅੱਜ ਜੋ ਪਿੰਡ ਵਜੂਤੋਂ ਦੁਆਰਾ ਕਿਹਾਸ ਪਿੰਡ ਇੱਥੇ ਅਸੀਂ ਮੋਮਬਤੀ ਮਾਰਚ ਕਰ ਰਹੇ ਆਂ ਤੇ ਜਿਹੜੀਆਂ ਘਟਨਾਵਾਂ ਤੇ ਬਲਾਤਕਾਰ ਦੀਆਂ ਨੇ ਜ਼ਬਰਦਸਤੀਆਂ ਘਟਨਾਵਾਂ ਵਾਪਰ ਰਹੀਆਂ ਇਹ ਕੋਈ ਹੋਣੀ ਨਹੀਂ ਘਟਨਾਵਾਂ ਵਾਪਰਨ ਸਗੋਂ ਇਹ ਪਿਛਲੇ ਕੁਝ ਸਮੇਂ ਤੋਂ ਲਗਾਤਾਰ ਬਹੁਤ ਤੇਜੀ ਦੇ ਨਾਲ ਵਾਪਰ ਰਹੀ ਹੈ ਜੇ ਅਸੀਂ ਸਮਝਦੇ ਹਾਂ ਖਾਸ ਕਰਕੇ ਆਬਾਦੀ ਜਥੇਬੰਦੀਆਂ ਦੇ ਕੰਮ ਕਰਨ ਵਾਲੇ ਲੋਕ ਅਸੀਂ ਸਮਝਦੇ ਹਾਂ ਕਿ ਜਦੋਂ ਦੀ ਇਹ ਸਰਕਾਰ ਬਣੀ ਹੈ ਤਾਂ ਭਾ ਇਨਾ ਕਿਤਨਾ ਵਾਦੇ ਵਿੱਚ ਲਗਾਤਾਰ ਵਾਅਦਾ ਹੋਇਆ ਹੈ ਕਿਉਂ ਵਾਅਦਾ ਹੋਇਆ ਹੈ ਉਹ ਇਸ ਦਲ ਤੋਂ ਵਾਅਦਾ ਹੋਇਆ ਹੈ ਕਿ ਮਨੀਪੁਰ ਦੇ ਵਿੱਚ ਸਾਡੀਆਂ ਜਿਹੜੀਆਂ ਉਥੋਂ ਦੀਆਂ ਮਜ਼ਦੂਰ ਔਰਤਾਂ ਨੇ ਉਹਨਾਂ ਨੂੰ ਨੰਗੇ ਕਰਕੇ ਕਮਾਇਆ ਗਿਆ ਕਿ ਦੇਸ਼ ਦਾ ਪ੍ਰਧਾਨ ਮੰਤਰੀ ਜਿਹੜਾ ਆਪਣੇ ਆਪ ਨੂੰ ਬੜਾ ਇਨਸਾਫ ਪਸੰਦ ਪ੍ਰਧਾਨ ਮੰਤਰੀ ਮੰਨਦਾ ਹੈ ਇੰਨੀਆਂ ਕਟਰਾਵਾਂ ਦੇ ਹੋਣ ਦੇ ਬਾਵਜੂਦ ਵੀ ਇੱਕ ਦਿਨ ਦੇ ਲਈ ਵੀ ਉੱਥੇ ਜਾ ਕੇ ਇਹਨੇ ਵਿజిਟ ਨਹੀਂ ਕੀਤੀ ਉਹਨਾਂ ਤੱਕ ਉਹਨਾਂ ਦੇ ਦੁੱਖ ਦਰਦ ਤੇ ਤਾਂ دارو ਨਹੀਂ ਬਣਿਆ ਸੋ ਅਸੀਂ ਸਮਝਿਆ ਕਿ ਕਿਸੇ ਰਾਜ ਦਾ ਕਿਸੇ ਸਟੇਟ ਦਾ ਜਿਹੜਾ ਮੇਨ ਬੰਦਾ ਹੁੰਦਾ ਹੈ ਉਹਨੂੰ ਚਾਹੀਦਾ ਕਿ ਉਹ ਸਾਰਿਆਂ ਦੀ ਰਖਵਾਲੀ ਕਰੇ ਇਹਨਾਂ ਕਟਰਾਵਾਂ ਦਾ ਵਜਨ ਦਾ ਮੁੱਖ ਗੱਲ ਨੇ ਇਹੀ ਹੈ ਕਿ ਜਿਹੜੀ ਸਟੇਟ ਹੈ ਉਹ ਲੋਕਾਂ ਦੀ ਉੱਤੇ ਹੱਥ ਨਹੀਂ ਰੱਖਦੀ ਅੱਜ ਜਿਹੜਾ ਪ੍ਰੋਟੈਸਟ ਕਰ ਰਹੇ ਹੋ ਕਿਸ ਸੰਬੰਧ ਵਿੱਚ ਕਰ ਰਹੇ ਤੁਸੀਂ ਅੱਜ ਇਹ ਜਿਹੜੀ ਕੋਲਕਾਤਾ ਵਿਖੇ ਪਿਛਲੇ ਦਿਨੀ ਇੱਕ ਟ੍ਰੇਨ ਦੇ ਡਾਕਟਰ ਦੇ ਨਾਲ ਦਰਿੰਦਗੀ ਨਾਲ ਕੁਝ ਸ਼ਰਾਤੀ ਅੰਸਰਾਂ ਨੇ ਇਕਲਾ ਬਲਾਕ ਕਰ ਉਹਦਾ ਕੀਤਾ ਫਿਰ ਹੱਤਿਆ ਕਰ ਦਿੱਤੀ ਗਈ ਇਹ ਸਾਰੀ ਇਨਸਾਨੀਅਤ ਨੂੰ ਸੇਂ ਜੋੜ ਕੇ ਰੱਖ ਦਿੱਤਾ ਤੇ ਜਿੱਥੇ ਟਾਈਮ ਦੇ ਨਾਲ ਸਾਰੇ ਭਾਰਤ ਦੇ ਵਿੱਚ ਰੋਸ ਮੁਜ਼ਾਰੇ ਕੈਂਡਲ ਮਾਰਚ ਕੱਢੇ ਗਏ ਕਿਉਂਕਿ ਬੜੀ ਵੱਡੀ ਗੁਫਤਾਈ ਘਟਣਾ ਹੈ ਅਸੀਂ ਇਹ ਕਾਮਨਾ ਵੀ ਕਰਦੇ ਹਾਂ ਕਿ ਸਾਰਿਆਂ ਦੀਆਂ ਧੀਆਂ ਜੜੀਆਂ ਸੁਰੱਖਿਤ ਰਹਿਣ ਸਾਰਿਆਂ ਦੀਆਂ ਭੈਣਾਂ ਸੁਰੱਖਿਤ ਰਹਿਣ ਇਤਾਂ ਦੀ ਵਾਰਤਾ ਦੁਬਾਰਾ ਫੇਰ ਨਾ ਹੋਵੇ ਇਸੇ ਸਬੰਧ ਦੇ ਵਿੱਚ ਅਸੀਂ ਸਾਰੇ ਨਗਰ ਨੇ ਅੱਜ ਰਲ ਕੇ ਕਿਸਾਨ ਯੂਨੀਅਨ ਨੂੰ ਨਾਲ ਲੈ ਕੇ ਇੱਕ ਪ੍ਰਾਲਾ ਕੀਤਾ ਤੇ ਕੈਂਡਲ ਮਾਰਚ ਅੱਜ ਕੱਢਿਆ ਰੋਸ ਵਿੱਚ ਜੋ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ ਤੇ ਨਾਲੇ ਸਾਡੀ ਕੋਸ਼ਿਸ਼ ਹੈ ਕਿ ਸਾਡੀ ਆਵਾਜ਼ ਹੈ ਜਿਹੜੀ ਇਹ ਸਰਕਾਰ ਤੱਕ ਉਹ ਹਾਕਮਾਂ ਤੱਕ ਪਹੁੰਚੇ ਤਾਂ ਜੋ ਉਹਨਾਂ ਦੇ ਜਿਹੜੇ ਤਿਰੰਦਿਆਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾ ਸਕੇ ਅੱਗੇ ਤੋਂ ਇਹੋ ਜਿਹੀ ਹੋਗਣਾ ਨਾ ਵਾਪਸ ਬਸ ਇੱਕ ਉਹਨਾਂ ਲੋਕਾਂ ਦਾ